ਮੇਰਾ ਨਾਮ ਸੁਖਬੀਰ ਸਿੰਘ ਫੌਜੀ, ਰਾਜਸਥਾਨ ਤੋਂ, ਜ਼ਿਲ੍ਹਾ ਸਾਡਾ। ਅਸੀਂ ਜਿਵੇਂ ਸਾਨੂੰ ਪਤਾ ਲੱਗਾ ਵੀ ਪੰਜਾਬ ਸਾਡਾ ਵੱਡਾ ਭਰਾ ਬੜੀ ਮੁਸੀਬਤ 'ਚ ਆ, ਅਸੀਂ ਰਾਜਸਥਾਨ ਵਾਲੇ ਸਾਥੀ ਤੂੜੀ, ਫੀਡ। ਹਜੇ ਇੱਥੇ ਇੰਨੀ ਜ਼ਰੂਰਤ ਨਹੀਂ, ਜ਼ਰੂਰਤ ਜਿਹੜੀ ਜ਼ਰੂਰ ਜਾ ਰਹੀ ਵੀ ਰਾਸ਼ਨ ਇੱਥੇ ਬਹੁਤ ਪਹੁੰਚ ਗਿਆ। ਅਸੀਂ ਇੱਥੇ ਕਿਸੇ ਦੇ ਘਰ 'ਚ ਉਹਨੂੰ ਡੰਪ ਕਰਕੇ ਰੱਖਿਆ, ਜਿਵੇਂ ਹੀ ਪਾਣੀ ਘਟੂਗਾ ਅਸੀਂ ਉਹ ਚੀਜ਼ਾਂ ਉਹਨਾਂ ਦੇ ਘਰਾਂ ਤੱਕ ਤੂੜੀ ਪਹੁੰਚਾਵਾਂਗੇ। ਅਸੀਂ ਉਹਨਾਂ ਨਾਲ ਵਾਅਦਾ ਵੀ ਕੀਤਾ ਕਿ ਪੰਜਾਬ ਵਾਲੇ ਭਰਾਵਾਂ ਨੂੰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਅਸੀਂ ਕਈ ਪਿੰਡ ਗੋਦ 'ਚ ਹੀ ਲਵਾਂਗੇ, ਡੀਜ਼ਲ ਲਿਆਵਾਂਗੇ, ਕਿਉਂਕਿ ਇੱਥੇ ਬਾਬੇ ਨਾਨਕ ਦਾ ਦਿੱਤਾ ਹੋਇਆ ਬਹੁਤ ਕੁਛ ਆ, ਉਹਦੀ ਕੋਈ ਜ਼ਰੂਰਤ ਨਹੀਂ, ਇੱਥੇ ਲੰਗਰ ਦੀ ਜ਼ਰੂਰਤ ਨਹੀਂ, ਲੰਗਰ ਥਾਂ ਥਾਂ ਲੰਗਰ ਚੱਲ ਰਿਹਾ। ਇੱਥੇ ਜ਼ਰੂਰਤ ਵਿਚਾਰੇ ਪੰਜਾਬ ਵਾਲੇ ਭਰਾਵਾਂ ਨੂੰ ਉਦੋਂ ਪੈਣੀ ਆ ਜਦੋਂ ਹੜ੍ਹਾਂ ਦਾ ਪਾਣੀ ਥੱਲੇ ਚੱਲ ਗਿਆ, ਉਦੋਂ ਇੱਥੇ ਡੀਜ਼ਲ ਦੀ, ਟਰੈਕਟਰਾਂ ਦੀ ਜ਼ਰੂਰਤ ਪੈਣੀ ਆ। ਮੇਰੀ ਪੂਰੀ ਟੀਮ ਆਈ ਹੋਈ ਆ। ਅਸੀਂ ਆਉਣ ਵਾਲੇ ਦਿਨਾਂ ਜਿਵੇਂ ਹੀ ਪਾਣੀ ਥੱਲੇ ਜਾਊਗਾ, ਅਸੀਂ ਡੀਜ਼ਲ ਦੀ ਸੇਵਾ ਲੈ ਕੇ ਇੱਥੇ ਆਵਾਂਗੇ।
ਗੱਲ ਕਰੀਏ ਤਾਂ ਤੁਸੀਂ ਕਹਿ ਰਹੇ ਹੋ ਵੀ ਗਾਂਹ ਹੁਣ ਤਾਂ ਚਲੋ ਮੁਸੀਬਤ ਜਿਸ ਤਰ੍ਹਾਂ ਵੀ ਹੈ, ਗਾਂਹ ਪਾਣੀ ਲੱਥਣ ਤੋਂ ਬਾਅਦ ਤੁਸੀਂ ਟਰੈਕਟਰ ਲੈ ਕੇ ਆਓਗੇ?
ਹਾਂ, ਬਿਲਕੁਲ ਜੀ, ਟਰੈਕਟਰ ਲੈ ਕੇ ਆਵਾਂਗੇ, ਬਿਲਕੁਲ ਜੀ, ਡੀਜ਼ਲ ਲੈ ਕੇ ਆਵਾਂਗੇ। ਤੇ ਪਰ ਇਹਨਾਂ ਦੇ ਹੀ, ਕਿਉਂਕਿ ਸਾਡਾ ਪਿਛੋਕੜ ਵੀ ਪੰਜਾਬ 'ਚ ਆ, ਅਸੀਂ ਪੰਜਾਬ ਤੋਂ ਹੀ ਜਾ ਕੇ ਰਾਜਸਥਾਨ 'ਚ ਵਸੇ ਹਾਂ। ਅਸੀਂ ਚਾਹੇ ਕਿਸਾਨ ਅੰਦੋਲਨ ਹੋਵੇ, ਉਦੋਂ ਵੀ ਇਹਨਾਂ ਦੇ ਨਾਲ ਹੀ ਖੜਦੇ ਹਾਂ, ਵੱਡਾ ਭਰਾ ਮੰਨਦੇ ਇਹਨੂੰ। ਕਦੋਂ ਵੀ ਕੋਈ ਪੰਜਾਬ ਤੇ ਮੁਸੀਬਤ ਆਉਂਦੀ ਆ, ਸਾਡੇ ਵੀ ਦਿਲਾਂ 'ਚ ਹੌਲ ਪੈਂਦਾ ਵੀ ਪੰਜਾਬ ਵਾਲੇ ਭਰਾ ਬਹੁਤ ਵਿਚਾਰੇ ਔਖੇ ਆ, ਉਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਸਰ,
ਅਸੀਂ ਟਿੱਬੀ ਕਲਾਂ ਤੋਂ, ਲੋਕਲ ਪਿੰਡ ਆ ਸਾਡਾ, ਸਾਡੇ ਵੀਰ ਆਏ ਰਾਜਸਥਾਨ ਤੋਂ। ਡੰਪ ਕਰਤਾ ਹੈ। ਜਦੋਂ ਪਾਣੀ ਲੱਥੂਗਾ, ਉਸ ਤੋਂ ਬਾਅਦ ਅਸੀਂ ਜਿੰਨਾ ਵੀ ਲੋੜਵੰਦ ਹੈਗੇ ਆ, ਉਹਨਾਂ ਦੇ ਘਰਾਂ ਤੱਕ ਪਹੁੰਚਾਵਾਂਗੇ। ਉਸ ਤੋਂ ਬਾਅਦ ਵੀਰ ਕਹਿੰਦੇ ਆ ਕਿ ਅਸੀਂ ਡੀਜ਼ਲ ਲੈ ਕੇ ਆਵਾਂਗੇ। ਜਿਹੜੀਆਂ ਲੋਕਾਂ ਦੀਆਂ ਪੈਲੀਆਂ, ਯਾਨੀ ਕਿ ਇਹਦੇ ਵਿੱਚ ਰੇਤਾ ਆ ਗਈ ਆ ਜਾਂ ਜੋ ਵੀ, ਪੱਧਰ ਕਰਾ ਕੇ ਅਸੀਂ ਕਣਕ ਬਿਜਾ ਕੇ ਜਾਵਾਂਗੇ। ਤੇ ਇੱਕ ਸਾਡੀ ਬੇਨਤੀ ਹੋਰ ਆ, ਲੋਕਲ ਹੋਣ ਦੇ ਨਾਂ ਤੇ ਅਸੀਂ ਮਾਹੌਲ ਵੇਖ ਲਿਆ ਇੱਧਰ ਕਿ ਜਿਹੜੇ ਲੋਕਾਂ ਨੇ, ਛੋਟੇ ਕਿਸਾਨਾਂ ਨੇ 5 ਕਿੱਲੇ, 2 ਕਿੱਲੇ, 3 ਕਿੱਲੇ ਠੇਕੇ ਲਈ ਆ ਜ਼ਮੀਨ, ਉਹਨਾਂ ਦਾ ਵੀ ਕੁਛ ਨਹੀਂ ਬਚਿਆ ਇੱਥੇ। ਕਈਆਂ ਦੇ ਤਾਂ ਘਰ ਵੀ ਰੁੜ ਚੁੱਕੇ ਆ। ਅਸੀਂ ਬੇਨਤੀ ਕਰਦੇ ਆ ਉਹਨਾਂ ਨੂੰ ਹੱਥ ਜੋੜ ਕੇ ਵੀ ਜਿਨ੍ਹਾਂ ਨੇ ਠੇਕਾ ਲੈਣਾ ਹੈ, ਉਹ ਠੇਕਾ ਨਾ ਲੈਣ, ਐਤਕੀ ਮਾਫ ਕਰ ਦੇਣ, ਕਿਉਂ ਕਿਸਾਨ ਵੀਰ ਭਰਾ ਸਾਰੇ ਇਕੱਠੇ ਖੜੇ ਆ, ਇੱਕੋ ਭਰਾ, ਤੇ ਉਹਨਾਂ ਦਾ ਠੇਕਾ ਮਾਫ ਕੀਤਾ ਜਾਵੇ, ਠੇਕਾ ਨਾ ਲਿਆ ਜਾਵੇ। ਸਾਡੀ ਤਾਂ ਬੇਨਤੀ ਹੈ, ਅੱਗੇ ਜੋ ਕੁਦਰਤ ਦਾ ਜੀ, ਅਗਲੇ ਦੀ ਮਰਜ਼ੀ ਹੈ। ਧੰਨਵਾਦ।
ਸਰ, ਤੁਸੀਂ ਰਾਜਸਥਾਨ ਤੋਂ ਫੀਡ ਲੈ ਕੇ ਆਏ ਹੋ ਹੜ੍ਹ ਪੀੜਤਾਂ ਵਾਸਤੇ, ਭਰਾਵਾਂ ਵਾਸਤੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਦੇਖੋ ਜੀ, ਇਹ ਸਾਡਾ ਹੀ ਭਰੱਪਾ ਹੈ, ਸਾਡਾ ਹੀ ਪਰਿਵਾਰ ਹੈ। ਪਿਛਲਾ ਅਗਰ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ।
ਅਗਰ ਵਾਸਾ ਅਗਰ ਕੋਈ ਰਾਜਸਥਾਨ 'ਚ ਹੋ ਗਿਆ ਤਾਂ ਕੋਈ ਦਿੱਕਤ ਨਹੀਂ, ਪਰ ਸਾਡੇ ਹੀ ਭਰਾ ਹੈ, ਸਾਡੇ ਹੀ ਭਰੱਪਾ, ਇਹਨਾਂ ਦਾ ਅਸੀਂ ਮਦਦ ਹਰ ਦਿਲ ਤੋਂ, ਹਰ ਸੰਭਵ ਤੋਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜ਼ਰੂਰ ਅਸੀਂ ਮਦਦ ਕਰਾਂਗੇ ਜੀ। ਜੋ ਵੀ ਜਿੰਨੀ ਵੀ ਸਰਦਾ ਅਸੀਂ ਕਰਾਂਗੇ।
ਚਲੋ ਹੁਣ ਤਾਂ ਤੁਸੀਂ ਸੇਵਾ ਲੈ ਕੇ ਆਏ ਹੋ, ਕੱਲ੍ਹ ਨੂੰ ਕਿਸਾਨਾਂ ਦੀਆਂ ਪੈਲੀਆਂ ਦੇ ਵਿੱਚੋਂ ਪਾਣੀ ਲੱਥ ਜਾਏਗਾ, ਗਾਰ ਆ ਜਾਏਗੀ, ਉਦੋਂ ਵੀ ਉਹਨਾਂ ਦੀ ਪੈਲੀਆਂ ਖੜੀਆਂ ਕਰਨ ਲਈ ਤੁਸੀਂ ਹਾਜ਼ਰ ਹੋ?
ਬਿਲਕੁਲ ਜੀ, ਛੋਟੇ ਕਿਸਾਨ ਹੈ ਜੀ, ਜੋ 2 ਤੋਂ 2.5, 2.5 ਤੋਂ 5 ਤੱਕ, ਉਹਨਾਂ ਦਾ ਮਦਦ ਕਰਾਂਗੇ ਜੀ, ਹਰ ਹਾਲ ਤੋਂ ਕਰਾਂਗੇ ਜੀ। ਤੋਂ ਅਗਰ ਇਹ ਤੋਂ ਵੱਧ ਕਿੰਨਾ ਦੀ ਜ਼ਮੀਨਾਂ ਹੈ, ਉਹ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਮਦਦ ਕਰੋ। ਮਜਬੂਰ ਹਰ ਹਾਲ ਤੋਂ ਜ਼ਰੂਰਤਮੰਦ ਹੈ ਜੀ, ਹਰ ਜ਼ਰੂਰਤਮੰਦ ਹੈ। ਸਰਕਾਰ ਅੱਗੇ ਗੁੰਜਾਇਸ਼ ਕਰ ਰਹੇ ਹਾਂ, ਕੋਈ 2-4 ਕਿੱਲਿਆਂ ਵਾਸਤੇ ਅਸੀਂ ਤਾਂ ਦੇਖੋ ਜੀ ਪੰਜਾਬ ਚ ਆਵਾਂਗੇ ਰਾਜਸਥਾਨ ਚੋਂ ਮਦਦ ਲੈ ਕੇ, ਵੀ ਜਿੰਨਾ ਵੀ ਸਰਦਾ ਹੈ ਉਹ ਸਾਨੂੰ ਪੰਜਾਬ ਸਰਕਾਰ ਵੀ ਇਹਨਾਂ ਨੂੰ ਸਰਦਾ ਮਦਦ ਜ਼ਰੂਰ ਕਰੇ।
ਬਸ ਹੁਣ।